ਇਹ ਤਸਵੀਰਾਂ ਜੋ ਤੁਹਾਨੂੰ ਨੇ ਏਅਰਪੋਰਟ ਰੋਡ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਐਂਬੂਲੈਂਸ ਲੰਘਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਅੱਗੇ ਬਹੁਤ ਵੱਡਾ ਜਾਮ ਹੈ ਕਿਉਂਕਿ ਲਗਾਤਾਰ ਇੱਥੇ ਟਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਵੱਡੇ ਵੱਡੇ ਜਾਮ ਲੱਗ ਜਾਂਦੇ ਨੇ। ਲਾਈਟਾਂ ਦੇ ਉੱਪਰ ਲੰਮਾ ਲੰਮਾ ਸਮਾਂ ਖੜ੍ਹਨਾ ਪੈਂਦਾ, ਕਿਉਂਕਿ ਜੇ ਤੁਸੀਂ ਘਰੋਂ ਤੁਰਦੇ ਹੋ ਤਾਂ ਇੱਕ ਲਾਈਟ ਤੋਂ ਕ੍ਰੋਸ ਕਰਨ ਲਈ ਤੁਹਾਨੂੰ ਦੋ ਤੋਂ ਤਿੰਨ ਵਾਰ ਜਿਹੜੀ ਹੈਗੀ ਹੈ ਲਾਈਟ ਪਾਸ ਕਰਕੇ ਫਿਰ ਅੱਗੇ ਨਿਕਲਣਾ ਪੈਂਦਾ ਹੈਗਾ। ਤਾਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਟਰੈਫਿਕ ਜਿਹੜੀ ਹੈਗੀ ਆ, ਐਂਬੂਲੈਂਸ ਨੂੰ ਰਸਤਾ ਜ਼ਰੂਰ ਦੇਣਾ ਚਾਹੀਦਾ ਹੈਗਾ। ਐਮਰਜੈਂਸੀ ਸੇਵਾਵਾਂ ਨੇ, ਕਿਸੇ ਦੀ ਜ਼ਿੰਦਗੀ ਤੇ ਮੌਤ ਦਾ ਸਵਾਲ ਹੋ ਸਕਦਾ, ਜ਼ਿੰਦਗੀ ਦਾ ਸਵਾਲ ਹੋ ਸਕਦਾ, ਕਿਸੇ ਦੀ ਕਿਸੇ ਕਰਕੇ, ਕਿਸੇ ਲੇਟ ਹੋਣ ਕਰਕੇ ਕਿਸੇ ਦੀ ਜ਼ਿੰਦਗੀ ਜਾ ਸਕਦੀ ਹੈ, ਉਹਨਾਂ ਦੀ ਮੌਤ ਹੋ ਸਕਦੀ ਹੈ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਆਮ ਪਬਲਿਕ ਨੂੰ ਸੋਚਣਾ ਚਾਹੀਦਾ ਹੈਗਾ ਕਿ ਉਹਨਾਂ ਨੂੰ ਰਸਤਾ ਜ਼ਰੂਰ ਦਿੱਤਾ ਜਾਵੇ। ਪਰ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਏਅਰਪੋਰਟ ਰੋਡ ਦੇ ਉੱਪਰ ਲਗਾਤਾਰ ਦਿਖਾਈ ਦੇਣਗੀਆਂ। ਦੇਖ ਸਕਦੇ ਹੋ ਕਿੰਨੇ ਦੂਰ ਤੱਕ ਜਿਹੜਾ ਹੈਗਾ ਲੰਬਾ ਜਿਹੜਾ ਜਾਮ ਤੁਹਾਨੂੰ ਦਿਖਾਈ ਦਿੱਤਾ ਹੈਗਾ। ਇਹ ਜਾਮ ਰੋਜ਼ਾਨਾ ਦੀ ਤਰ੍ਹਾਂ ਹੁੰਦਾ ਹੈਗਾ, ਚਾਹੇ ਉਹ ਕੰਮਕਾਰ ਵਾਲੇ ਦਿਨਾਂ ਦੀ ਗੱਲ ਕਰ ਲਈਏ, ਚਾਹੇ ਛੁੱਟੀ ਵਾਲੇ ਦਿਨਾਂ ਦੀ ਗੱਲ ਕਰ ਲਈਏ। ਤਾਂ ਇਸ ਤਰ੍ਹਾਂ ਦੇ ਹਾਲਾਤ ਆ ਜਿਹੜੇ ਉਹ ਏਅਰਪੋਰਟ ਰੋਡ ਦੇ ਉੱਪਰ ਤੁਹਾਨੂੰ ਦਿਖਾਈ ਦਿੱਤੇ ਨੇ। ਤੇ ਤੁਸੀਂ ਦੇਖ ਸਕਦੇ ਹੋ, ਆਵਾਜ਼ ਵੀ ਸੁਣ ਸਕਦੇ ਹੋ ਐਂਬੂਲੈਂਸ ਦੀ। ਐਂਬੂਲੈਂਸ ਜਿਹੜੀ ਹੈਗੀ ਹੈ ਵਿੱਚ ਵਿਚਾਲੇ ਫਸੇ ਪਈ ਆ, ਪਰ ਲੋਕ ਜਿਹੜੇ ਹੈਗੇ ਨੇ ਥੋੜ੍ਹਾ ਉਹਨਾਂ ਨੂੰ ਸਮਝਦਾਰੀ ਦਿਖਾਉਣੀ ਚਾਹੀਦੀ ਹੈ ਇੱਥੇ ਕਿ ਉਹਨਾਂ ਨੂੰ ਰਸਤਾ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਐਮਰਜੈਂਸੀ ਸੇਵਾਵਾਂ ਨੇ, ਤਾਂ ਇਹਨਾਂ ਨੂੰ ਰਸਤਾ ਜ਼ਰੂਰ ਦੇਣਾ। ਕਮੈਂਟ ਬਾਕਸ ਦੇ ਵਿੱਚ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਜੇਕਰ ਇਸ ਤਰ੍ਹਾਂ ਦੀ ਕੋਈ ਐਮਰਜੈਂਸੀ ਹੋਵੇ ਤਾਂ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਉਸ ਸਮੇਂ ਜਿਹੜੇ ਹੈਗਾ ਲੋਕਾਂ ਨੂੰ ਕਿਸ ਤਰ੍ਹਾਂ ਸਮਝਦਾਰੀ ਵਰਤਣੀ ਚਾਹੀਦੀ ਹੈ, ਕਿਵੇਂ ਜਿਹੜਾ ਰਸਤਾ ਛੋੜ ਕੇ ਤਾਂ ਕਿ ਗੱਡੀਆਂ ਆਪਾਂ ਸਾਈਡ 'ਤੇ ਕਰ ਲਈਏ, ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ, ਕਿਸੇ ਨੂੰ ਕੋਈ ਐਮਰਜੈਂਸੀ ਹੋ ਸਕਦੀ ਹੈ। ਕਿਉਂਕਿ ਬਾਕੀ ਤਾਂ ਰੂਟੀਨ ਰੋ ਰੋਜ਼ਮੱਰਾ ਦੇ ਕੰਮ ਨੇ, ਆਪਾਂ ਜਾਂਦੇ ਹਾਂ ਤਾਂ ਕੋਈ ਗੱਲ ਨਹੀਂ, ਜੇ ਦੋ ਚਾਰ ਪੰਜ ਮਿੰਟ ਲੇਟ ਹੋ ਜਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਜਦੋਂ ਐਂਬੂਲੈਂਸ ਜਾਂ ਕੋਈ ਹੋਰ ਐਮਰਜੈਂਸੀ ਸੇਵਾਵਾਂ ਹੁੰਦੀਆਂ ਨੇ ਤਾਂ ਉਹਨਾਂ ਨੂੰ ਰਸਤਾ ਜ਼ਰੂਰ ਦੇਣਾ ਚਾਹੀਦਾ ਹੈਗਾ।